ਮੋਟਰਸਾਈਕਲ ਲਿਜਾਣੇ ਵਾਲੀ। ਆਪਣੇ ਬਾਈ ਨੇ, ਯਾਰ ਦੋਸਤ ਬਹੁਤ ਵਧੀਆ, ਤੇ ਉਹਨਾਂ ਨੇ ਚੀਜ਼ ਤਿਆਰ ਕੀਤੀ ਆ। ਆਪਾਂ ਲੈ ਕੇ ਆਏ ਸੀ ਆਪਣਾ ਮੋਟਰਸਾਈਕਲ ਰੱਖ ਕੇ ਲਿਜਾਣ ਖਾਤਰ। ਉਹ ਪਿਛਲਾ ਟਾਇਰ ਉਹ 'ਚ ਚਲਿਆ ਜਾਂਦਾ, ਇੱਥੇ ਮੂਹਰਲਾ ਚੱਕਾ ਇਹ 'ਚ ਫਸ ਜਾਂਦਾ, ਤੇ ਆ ਕੁੰਡਿਆਂ ਨਾਲ ਰੱਸੀ ਪਾ ਕੇ ਜਾਂ ਲੌਕ ਬੈਲਟ ਪਾ ਕੇ। ਇੱਧਰ ਆਪਣੀ ਰਾਣੀ ਜਮਦੂਤ ਦਾ ਝੋਟਾ, ਇਹਦੇ ਮਿੱਟੀ ਭਰੀ ਉਹ ਪਈ ਆ, ਮਿੱਟੀ ਉਹ ਮਿੱਟੀ ਹੋਇਆ ਪਿਆ। ਤੇ ਇਹਦੇ ਆ ਗਿਆ ਬਿਲਕੁਲ ਸੈੱਟ, ਟਰਾਲੀ ਜਮਾ ਸੈੱਟ ਆ। ਤੇ ਹੁਣ ਆਪਾਂ ਬਣਾਵਾਂਗੇ, ਆਪਦੇ ਆਪ ਕਰਾਂਗੇ ਤਿਆਰ। ਐਕਸ ਯੂ ਵੀ ਦਾ ਚੱਲ ਰਿਹਾ ਸਸਪੈਂਸ਼ਨ ਦਾ ਕੰਮ, ਸਸਪੈਂਸ਼ਨ ਆ ਇਹਦੀ ਹੋ ਰਹੀ ਆ ਕੰਪਲੀਟ। ਇੱਧਰ ਤਾਂ ਐਂਡ ਪਾਤਾ ਆਪਾਂ ਨੇ, ਲਿੰਕ ਰੋਡ ਵਗੈਰਾ, ਸ਼ੌਕਰ ਖੋਲੇ ਹੋਏ ਨੇ, ਬੁਸ਼ ਕਿੱਟ, ਗੋਲੀਆਂ, ਆ ਸਾਰਾ ਕੰਮ ਕਰਨਾ। ਤੇ ਇੱਕ ਇਹਦੀ ਕਰਨੀ ਆ ਸਰਵਿਸ। ਆ ਸ਼ੌਕਰਾਂ ਦੀ ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਆ ਇਹਨਾਂ ਦੇ, ਸ਼ੌਕਰ ਚੇਂਜ ਕਰਨੇ ਨੇ। ਇਧਰੋਂ ਹਜੇ ਐਂਡ ਖੋਲਿਆ ਨਹੀਂ ਹੈਗਾ, ਸ਼ੌਕਰ ਮੁੰਡੇ ਨੇ ਪਹਿਲਾਂ ਖੋਲਤਾ, ਚਲੋ ਕੋਈ ਨਹੀਂ, ਐਂਡ ਬਾਅਦ ਚੋਂ। ਬੁਸ਼ ਕਿੱਟ ਵੀ ਪੈ ਗਈ ਇਹਦੀ, ਗੋਲੀਆਂ ਵੀ ਚੇਂਜ ਹੋ ਗਈਆਂ, ਬੈਲੈਂਸ ਰਾਡ ਦੀਆਂ ਰਬੜਾਂ ਵੀ ਪਾਤੀਆਂ। ਬਸ ਇਹਦੇ ਸ਼ੌਕਰ ਆ ਜਾਣ, ਸ਼ੌਕਰ ਆ ਰਹੇ ਨੇ, ਉਸ ਤੋਂ ਬਾਅਦ ਸ਼ੌਕਰ ਫਿੱਟ ਕਰਕੇ ਇਹਦਾ ਐਂਡ ਖੋਲਾਂਗੇ। ਇੱਕ ਸਾਈਡ ਦਾ ਪੈ ਗਿਆ, ਇੱਕ ਸਾਈਡ ਦਾ ਰਹਿ ਗਿਆ। ਉਹ ਬਲੈਰੋ ਦਾ ਕੰਮ ਕਰਤਾ, ਡੀਜ਼ਲ ਦੀ ਟੈਂਕੀ ਲੀਕੇਜ ਸੀ ਉਹਦੀ। ਇੱਧਰ ਆਪਣੀ ਰਾਣੀ ਜਮਦੂਤ ਦਾ ਝੋਟਾ, ਇਹਦੇ ਮਿੱਟੀ ਭਰੀ ਉਹ ਪਈ ਆ, ਮਿੱਟੀ ਉਹ ਮਿੱਟੀ ਹੋਇਆ ਪਿਆ। ਆਹ ਧਵਾਉਣੀ ਆ, ਵਾਸ਼ਿੰਗ ਕਰਾਉਣੀ ਆ। ਇੱਧਰ ਹੈਪੀ ਰਾਏਕੋਟੀ ਤੇਰੇ ਨਾਮ ਬਣਿਆ ਬੈਠਾ, ਤੇ ਆਹ ਕਹਿੰਦਾ ਤੇਰੇ ਨਾਮ ਵਾਲੀ ਫੀਲਿੰਗ ਪੂਰੀ ਲੈਣੀ ਆ। ਮੌਸਮ ਹੋ ਗਿਆ ਖਰਾਬ, ਬੱਦਲ ਬਾਈ, ਠੰਡ ਹੈਗੀ ਆ ਹਲਕੀ ਹਲਕੀ। ਤੇ ਇੱਕ ਚੀਜ਼ ਤੁਹਾਨੂੰ ਹੋਰ ਚੈੱਕ ਕਰਾਉਣਾ ਮੈਂ, ਮੋਟਰਸਾਈਕਲ ਲਿਜਾਣੇ ਵਾਲੀ। ਆਪਣੇ ਬਾਈ ਨੇ, ਯਾਰ ਦੋਸਤ ਬਹੁਤ ਵਧੀਆ, ਤੇ ਉਹਨਾਂ ਨੇ ਚੀਜ਼ ਤਿਆਰ ਕੀਤੀ ਆ। ਆਪਾਂ ਲੈ ਕੇ ਆਏ ਸੀ ਆਪਣਾ ਮੋਟਰਸਾਈਕਲ ਰੱਖ ਕੇ ਲਿਜਾਣ ਖਾਤਰ, ਕਿਤੇ ਜਾਣਾ ਸੀ ਤੇ ਮੋਟਰਸਾਈਕਲ ਉੱਤੇ ਰੱਖ ਕੇ ਗੱਡੀ ਪਿੱਛੇ ਟੋਹ ਕਰਕੇ ਲਿਜਾਣਾ ਸੀ। ਆ ਵੀ ਬਾਈਆਂ ਕੋਲ ਫੋਰਚੂਨਰ ਆਹ ਚੀਜ਼ ਆ, ਮੋਟਰਸਾਈਕਲ ਲਿਜਾਣੇ ਵਾਲਾ ਜਗਾੜਮੈਂਟ ਆ, ਟਰਾਲੀ। ਮੋਟਰਸਾਈਕਲ ਇਹਦੇ ਉੱਪਰ ਆ ਜਾਂਦਾ, ਉਹ ਪਿਛਲਾ ਟਾਇਰ ਉਹ 'ਚ ਚਲਿਆ ਜਾਂਦਾ, ਇੱਥੇ ਮੂਹਰਲਾ ਚੱਕਾ ਇਹ 'ਚ ਫਸ ਜਾਂਦਾ। ਤੇ ਆ ਕੁੰਡਿਆਂ ਨਾਲ ਰੱਸੀ ਪਾ ਕੇ ਜਾਂ ਲੌਕ ਬੈਲਟ ਪਾ ਕੇ ਤੇ ਇਹਨੂੰ ਬੰਨ੍ਹ ਕੇ ਸਮਾਰ ਕੇ ਲਿਜਾ ਸਕਦੇ ਆ ਕਿਤੇ ਵੀ ਜਾਣਾ। ਮੰਨ ਲਓ ਲੰਬਾ ਆਪਾਂ ਟ੍ਰਿਪ ਨਹੀਂ ਕੱਢਦੇ ਮੋਟਰਸਾਈਕਲ ਤੇ, ਥੋੜ੍ਹਾ ਬਹੁਤ ਚਲਾਉਣਾ, ਗੱਡੀ ਪਿੱਛੇ ਟੋਹ ਕਰਕੇ ਆਪਾਂ ਲਿਜਾ ਸਕਦੇ ਆ। ਆਪਾਂ ਲਿਆਂਦਾ ਸੀ ਚੈੱਕ ਕਰਨ ਖਾਤਰ ਵੀ ਆਪਣਾ ਮੋਟਰਸਾਈਕਲ ਇਹ ਤੇ ਆਉਂਦਾ ਪੂਰਾ ਸਹੀ। ਮੋਟਰਸਾਈਕਲ ਰੱਖ ਕੇ ਦੇਖਿਆ ਸੀ, ਆਪਣਾ ਪੂਰਾ ਸੈੱਟ ਆਉਂਦਾ ਇਹ ਤੇ। ਤੇ ਹੁਣ ਆਪਾਂ ਨੇ ਇਹਦੇ ਨਾਲ ਦੀ ਕਰਨੀ ਆ ਤਿਆਰ। ਆ ਵੀ ਧੋਣੇ ਵਾਲਾ ਵਿਚਾਰਾ ਬਹੁਤ ਗੰਦਾ ਹੋ ਗਿਆ, ਮਿੱਟੀ ਬਹੁਤ ਪਈ ਜਾਂਦੀ ਆ, ਕਿਉਂਕਿ ਇੱਥੇ ਬਾਹਰ ਹੀ ਖੜਾਉਣੇ ਆ, ਅੰਦਰ ਕੰਮ ਚੱਲਦਾ ਹੁੰਦਾ ਰੰਗ ਦਾ।
ਤੇ ਇਹਦੇ ਆ ਗਿਆ ਬਿਲਕੁਲ ਸੈੱਟ, ਟਰਾਲੀ ਜਮਾ ਸੈੱਟ ਆ। ਤੇ ਹੁਣ ਆਪਾਂ ਬਣਾਵਾਂਗੇ, ਆਪਦੇ ਆਪ ਕਰਾਂਗੇ ਤਿਆਰ। ਟਰਾਲੀ ਬਣਾ ਕੇ ਤੇ ਫਿਰ ਟੋ ਕਰਕੇ ਪਿੱਛੇ ਪਾ ਕੇ ਕਿਤੇ ਜਾਵਾਂ ਘੁੰਮਣ ਫਿਰਨ ਲੈ ਕੇ ਜਾਵਾਂਗੇ, ਫਿਰ ਤੁਹਾਨੂੰ ਚੈੱਕ ਕਰਾਵਾਂਗੇ। ਤੇ ਆਹ ਵੀਡੀਓ ਆਪਣੀ ਕਿਹੋ ਜਿਹੀ ਲੱਗੀ ਦੇਖ ਕੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਜਿਹਨੇ ਪੇਜ ਨੂੰ ਨਹੀਂ ਫੋਲੋ ਕੀਤਾ ਜ਼ਰੂਰ ਕਰ ਲਿਓ। Lakhraj motor garage Raikot. Okay ਜੀ, ਬਾਏ, thank you.